35 akhri sahit।
ਸਤਿ ਸ਼੍ਰੀ ਅਕਾਲ। ਅੱਜ ਦੀ ਕਹਾਣੀ ਹੈ ਬੁੱਧੀਮਾਨ ਤੋਤਾ। ਇੱਕ ਜੰਗਲ ਵਿੱਚ ਸ਼ੇਰ, ਹਿਰਨ ਤੇ ਇੱਕ ਤੋਤਾ ਰਹਿੰਦੇ ਸਨ। ਤਿੰਨੇ ਇੱਕ ਦੂਜੇ ਦੇ ਬਹੁਤ ਚੰਗੇ ਦੋਸਤ ਸਨ। ਸ਼ੇਰ ਸਭ ਤੋਂ ਸ਼ਕਤੀਸ਼ਾਲੀ ਸੀ, ਹਿਰਨ ਬਹੁਤ ਤੇਜ਼ ਦੌੜਨ ਵਾਲਾ ਸੀ ਤੇ ਤੋਤਾ ਬਹੁਤ ਬੁੱਧੀਮਾਨ ਸੀ। ਉਹ ਤਿੰਨੇ ਹਰ ਦਿਨ ਮਿਲ ਕੇ ਖੇਡਦੇ ਤੇ ਮੌਜਾਂ ਕਰਦੇ ਸਨ। ਇੱਕ ਦਿਨ ਜਦੋਂ ਉਹ ਤਿੰਨੇ ਦਰਿਆ ਦੇ ਕੰਢੇ ਉੱਤੇ ਬੈਠੇ ਸਨ, ਹਿਰਨ ਨੇ ਕਿਹਾ, "ਸਾਨੂੰ ਆਪਣੀ ਦੋਸਤੀ ਨੂੰ ਸੱਚਮੁੱਚ ਸਾਬਤ ਕਰਨ ਲਈ ਕੁਝ ਕਰਨਾ ਚਾਹੀਦਾ ਹੈ।" ਤੋਤਾ ਸੋਚ ਕੇ ਬੋਲਿਆ, "ਪਰਖ ਕਰਨ ਲਈ ਸਾਨੂੰ ਮੌਕਾ ਤਾਂ ਖੁਦ ਆਵੇਗਾ।" ਕੁਝ ਦਿਨਾਂ ਬਾਅਦ ਜੰਗਲ ਵਿੱਚ ਇੱਕ ਸ਼ਿਕਾਰੀ ਆਇਆ। ਉਸਨੇ ਹਿਰਨ ਨੂੰ ਫਸਾਉਣ ਲਈ ਇੱਕ ਜਾਲ ਵਿਛਾਇਆ। ਹਿਰਨ ਬਿਨਾਂ ਸੋਚੇ-ਸਮਝੇ ਉਸ ਜਾਲ ਵਿੱਚ ਫਸ ਗਿਆ। ਉਸ ਦੀ ਬੇਬਸੀ ਦੇਖ ਕੇ ਸ਼ੇਰ ਅਤੇ ਤੋਤਾ ਤੁਰੰਤ ਉਸ ਦੀ ਮਦਦ ਕਰਨ ਆਏ। ਤੋਤੇ ਨੇ ਆਪਣੀ ਸਮਝਦਾਰੀ ਨਾਲ ਇੱਕ ਯੋਜਨਾ ਬਣਾਈ। ਉਹ ਸ਼ਿਕਾਰੀ ਦੇ ਆਸ-ਪਾਸ ਉੱਡਣ ਲੱਗ ਪਿਆ। ਸ਼ਿਕਾਰੀ ਉਸ ਦੇ ਪਿੱਛੇ ਦੌੜਦਾ ਰਿਹਾ। ਇਸ ਦੌਰਾਨ ਸ਼ੇਰ ਨੇ ਆਪਣੇ ਮਜ਼ਬੂਤ ਜ਼ੋਰ ਨਾਲ ਜਾਲ ਨੂੰ ਫਾੜ ਦਿੱਤਾ ਤੇ ਹਿਰਨ ਨੂੰ ਆਜ਼ਾਦ ਕਰ ਦਿੱਤਾ। ਹਿਰਨ ਨੇ ਮਦਦ ਕਰਨ ਲਈ ਦੋਵਾਂ ਦਾ ਧੰਨਵਾਦ ਕੀਤਾ ਤੇ ਬੋਲਿਆ, "ਅੱਜ ਮੈਨੂੰ ਅਸਲੀ ਦੋਸਤੀ ਦਾ ਮਤਲਬ ਸਮਝ ਆ ਗਿਆ ਹੈ। ਦੋਸਤੀ ਦਾ ਮਤਲਬ ਸਿਰਫ਼ ਖੁਸ਼ੀ ਸਾਂਝੀ ਕਰਨਾ ਨਹੀਂ ਹੁੰਦਾ, ਸਗੋਂ ਮੁਸੀਬਤ ਵਿੱਚ ਵੀ ਇੱਕ ਦੂਜੇ ਦਾ ਸਾਥ ਦੇਣਾ ਹੁੰਦਾ ਹੈ।" ਤਿੰਨੇ ਦੋਸਤ ਮੁੜ ਹੱਸਦੇ-ਖੇਡਦੇ ਹੋਏ ਜੰਗਲ ਵਿੱਚ ਵਾਪਸ ਚਲੇ ਗਏ। ਇਸ ਘਟਨਾ ਨੇ ਉਹਨਾਂ ਦੀ ਦੋਸਤੀ ਨੂੰ ਹੋਰ ਵੀ ਮਜ਼ਬੂਤ ਕਰ ਦਿੱਤਾ। ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸੱਚੀ ਦੋਸਤੀ ਉਹ ਹੈ ਜੋ ਮੁਸ਼ਕਲ ਵੇਲੇ ਸਾਥ ਦੇਵੇ। ਸਤਿ ਸ਼੍ਰੀ ਅਕਾਲ।
35 akhri sahit।
Thanks for watching. Please like and share this video and subscribe the channel.